Shamsher Singh, retired inspector, President Police Pensioner Welfare Association ਸਮੇਤ ਜਿੰਨੇ ਸਾਡੇ ਐਸੋਸੀਏਸ਼ਨ ਦੇ ਕਾਰਕੁਨ ਆ, ਅੱਜ ਇੱਥੇ ਮੁੱਖ ਅਫਸਰ ਥਾਣਾ ਨੂੰ ਔਰ ਏਸੀਪੀ ਗਗਨਦੀਪ ਸਿੰਘ ਉਹਨਾਂ ਨੂੰ ਮਿਲਣ ਆਏ ਆ ਜੀ। ਕੱਲ੍ਹ ਜਿਹੜੀ ਇੱਕ ਘਟਨਾ ਹੋਈ ਆ ਸਾਡੇ General Secretary of the Association Inspector Amrik Singh ਉਹਨਾਂ ਦੇ ਨਾਲ, ਬਹੁਤ ਹੀ ਮੰਦਭਾਗੀ, ਬਹੁਤ ਹੀ ਨਿੰਦਣਯੋਗ। ਘਿਓ ਮੰਡੀ ਚੌਂਕ ਦੇ ਉੱਤੇ ਉਹਨਾਂ ਦੇ ਉੱਪਰ ਜਿਹੜਾ ਹਮਲਾ ਕੀਤਾ ਗਿਆ, ਉਹਨਾਂ ਦੀ ਐਕਟਿਵਾ ਵੀ ਖੋਹ ਕੇ ਰੱਖ ਲਈ ਗਈ ਆ, ਔਰ ਇੱਥੋਂ ਤੱਕ ਕਿ ਜਿਹੜਾ ਉਹਨਾਂ ਦਾ ਮੋਬਾਈਲ ਫੋਨ ਵੀ ਡੈਮੇਜ ਕੀਤਾ ਗਿਆ ਔਰ ਉਹਨਾਂ ਨੂੰ ਇਨਸਲਟਡ ਕੀਤਾ ਗਿਆ, ਜਿਹੜਾ ਬਹੁਤ ਹੀ ਸ਼ਰਮਨਾਕ ਗੱਲ ਆ। ਔਰ ਸਾਰੀ ਐਸੋਸੀਏਸ਼ਨ ਨੇ ਇਹਦਾ ਬਹੁਤ ਹੀ ਜਿਹੜਾ ਸਾਰੇ ਸਾਡੇ ਸਾਬਕਾ ਪੁਲਿਸ ਮੁਲਾਜ਼ਮਾਂ ਦੇ ਵਿੱਚ ਵੀ, ਮੁਕਾਮੀ ਪੁਲਿਸ ਦੇ ਵਿੱਚ ਵੀ ਉਸ ਚੀਜ਼ ਦਾ ਬਹੁਤ ਰੋਸ ਹੈ ਜੀ। ਜਿਸ ਸਬੰਧ ਦੇ ਵਿੱਚ ਅਸੀਂ ਕੱਲ੍ਹ ਇੱਕ ਐਪਲੀਕੇਸ਼ਨ ਜਿਹੜੀ ਆ ਮੂਵ ਕੀਤੀ ਸੀ ਮੁੱਖ ਅਫਸਰ ਥਾਣਾ ਬੀ ਡਿਵੀਜ਼ਨ ਨੂੰ ਜਿਹੜਾ ਆ ਕਾਰਵਾਈ ਕਰਨ ਦੇ ਵਾਸਤੇ, ਔਰ ਉਸ ਤੋਂ ਬਾਅਦ ਜਿਹੜਾ ਅੱਜ ਅਸੀਂ ਦੁਬਾਰਾ ਫਿਰ ਮਿਲੇ ਆ, ਜਿਨ੍ਹਾਂ ਨੇ ਸਾਨੂੰ ਇਸ ਗੱਲ ਦਾ ਆਸ਼ਵਾਸਨ ਦਿੱਤਾ ਆ ਕਿ ਕੱਲ੍ਹ ਜਿਹੜਾ 11 ਵਜੇ ਤੱਕ ਜੋ ਵੀ ਇਸ ਸਬੰਧ 'ਚ ਹੋਏਗੀ, ਅਸੀਂ ਕਾਰਵਾਈ ਜਿਹੜੀ ਉਹ ਕਰਾਂਗੇ। ਅਸੀਂ ਸਾਰੇ ਮੈਟਰ ਨੂੰ ਪੜਤਾਲ ਕਰ ਰਹੇ ਹਾਂ। ਨੋ ਡਾਊਟ ਅਸੀਂ ਪੁਲਿਸ ਦੇ ਕੰਮ ਦੇ ਵਿੱਚ, ਬੀਇੰਗ ਐ ਰਿਟਾਇਰਡ ਪੁਲਿਸ ਅਫਸਰ, ਅਸੀਂ ਕੋਈ ਦਖਲਅੰਦਾਜ਼ੀ ਨਹੀਂ ਦਿੰਦੇ। ਉਹਨਾਂ ਨੂੰ ਰਾਈਟ ਆ ਕਿ ਉਹ ਆਪਣੀ ਪੂਰੀ ਤਰ੍ਹਾਂ ਹਰ ਚੀਜ਼ ਦੀ ਪੜਤਾਲ ਕਰਨ, ਪਰ ਨਾਲ ਹੀ ਨਾਲ ਅਸੀਂ ਪ੍ਰਸ਼ਾਸਨ ਨੂੰ, ਮਾਨਯੋਗ ਕਮਿਸ਼ਨਰ ਸਾਹਿਬ ਨੂੰ, ਏਡੀਸੀਪੀ ਸਾਹਿਬ ਨੂੰ, ਏਸੀਪੀ ਸਾਹਿਬ ਨੂੰ, ਐਸਐਚਓ ਸਾਹਿਬ ਨੂੰ ਇਹ ਵੀ ਤਾਕੀਦ ਕਰਦੇ ਹਾਂ ਜੀ, ਇਹ ਬੇਨਤੀ ਵੀ ਕਰਦੇ ਹਾਂ ਕਿ ਇਹ ਬਹੁਤ ਮਾੜੀ ਗੱਲ ਹੋਈ ਆ, ਪਲੀਜ਼ ਵੇਰੀਫਾਈ ਕਰਕੇ ਇਹਦੇ ਸਬੰਧ ਵਿੱਚ ਜੋ ਵੀ ਐਕਸ਼ਨ ਲੈਣਾ ਆ, ਉਹ ਛੇਤੀ ਤੋਂ ਛੇਤੀ ਜਿਹੜਾ ਲਿਆ ਜਾਵੇ। ਇਸ ਸਬੰਧ ਵਿੱਚ ਐਸੋਸੀਏਸ਼ਨ ਕੱਲ੍ਹ ਜਿਹੜੀ ਠੀਕ 11 ਵਜੇ ਸਾਰੀ ਐਸੋਸੀਏਸ਼ਨ ਕਾਰਕੁਨ ਜਿਹੜੇ ਅਸੀਂ ਆਪਣੇ ਦਫ਼ਤਰ ਵੀ ਇਕੱਠੇ ਹੋ ਕੇ ਉਹਦੇ ਸਬੰਧ ਵਿੱਚ ਜਿਸ ਤਰ੍ਹਾਂ ਵੀ ਪ੍ਰਸ਼ਾਸਨ ਸਾਡੇ ਨਾਲ ਚੱਲੇਗਾ, ਉਸ ਤੋਂ ਬਾਅਦ ਦਾ ਨੈਕਸਟ ਐਕਸ਼ਨ ਪਲਾਨ ਵੀ ਅਸੀਂ ਆਪਣਾ ਤਿਆਰ ਕਰ ਰਹੇ ਹਾਂ ਔਰ ਸਟੇਟ ਬਾਡੀ ਦੇ ਵਿੱਚ ਵੀ ਅਸੀਂ ਇਸ ਚੀਜ਼ ਨੂੰ ਡਿਸਕਸ ਕੀਤਾ। ਇਹ ਬਹੁਤ ਜਿਹੜੀ ਜੋ ਵੀ ਹੋਇਆ, ਬਹੁਤ ਨਾ ਸਹਿਣਯੋਗ ਚੀਜ਼ ਆ ਜੀ। ਅਸੀਂ ਸਾਰੇ ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ ਕਿ ਪਲੀਜ਼ ਇਸ ਤੋਂ ਪਹਿਲਾਂ ਕਿ ਐਸੋਸੀਏਸ਼ਨ ਕੋਈ ਅਗਲਾ ਰਸਤਾ ਸਾਨੂੰ ਵਿੱਢਣਾ ਪਵੇ, ਕੋਈ ਸਾਨੂੰ ਹੋਰ ਪਾਸੇ ਤੁਰਨਾ ਪਵੇ, ਅਸੀਂ ਆਪ ਜੀ ਨੂੰ ਬੇਨਤੀ ਕਰਦੇ ਹਾਂ, ਆਪ ਜੀ ਦੇ ਰਿਟਾਇਰਡ ਪੁਲਿਸ ਅਫਸਰਾਂ ਦੇ ਤੌਰ ਦੇ ਉੱਤੇ, ਕਿ ਮਿਹਰਬਾਨੀ ਕਰਕੇ ਜਿਹੜਾ ਆ ਸਾਨੂੰ ਨਿਆਂ ਦਿੱਤਾ ਜਾਵੇ, ਇਨਸਾਫ ਦਿੱਤਾ ਜਾਵੇ।
ਕਿਉਂਕਿ ਸੋਸ਼ਲ ਮੀਡੀਆ ਦਾ ਜ਼ਮਾਨਾ, ਕੋਈ ਵੀ ਕਿਤੇ ਕਾਰਵਾਈ ਹੁੰਦੀ ਹੋਵੇ, ਆਮ ਤੌਰ ਤੇ ਲੋਕ ਫੋਟੋ ਵੀ ਖਿੱਚ ਲੈਂਦੇ ਨੇ, ਕਰਦੇ ਨੇ, ਤੇ ਇਹਦੇ ਵਿੱਚ ਤੇ ਕੋਈ ਡਾਊਟ ਨਹੀਂ ਗਾ। ਜੇ ਕਰ ਵੀ ਰਿਹਾ ਹੋਵੇ ਕੋਈ, ਤੇ ਇਹਦਾ ਮਤਲਬ ਇਹ ਥੋੜ੍ਹੀ ਕਿਸੇ ਦੇ ਗਲ ਪੈ ਜਾਈਏ।
ਬਿਲਕੁਲ। ਦੂਸਰੀ ਚੀਜ਼ ਇਹ ਕਿ ਜਦੋਂ ਵੀ ਕੋਈ ਕਾਬਲ ਦਸਤਅੰਦਾਜ਼ੀ ਜਾਂ ਕੋਈ ਵੀ ਜੁਰਮ ਹੋਣ ਦੀ ਕੋਈ ਇਤਲਾਹ ਥਾਣੇ ਦੇ ਵਿੱਚ ਜਾਂਦੀ ਆ, ਤੇ ਮੁੱਖ ਅਫਸਰ ਦਾ ਫਰਜ਼ ਬਣਦਾ ਕਿ ਉਹਦੇ ਉੱਤੇ ਉਸੇ ਵੇਲੇ ਐਫਆਈਆਰ ਲੌਜ ਕਰੇ। ਡਿਊਰਿੰਗ ਦਾ ਇਨਵੈਸਟੀਗੇਸ਼ਨ ਅਗਰ ਕੋਈ ਉਹੋ ਜਿਹੀ ਚੀਜ਼ ਨਜ਼ਰ ਆਉਂਦੀ ਆ, ਤੇ ਉਹਨੂੰ ਕੱਲ੍ਹ ਨੂੰ ਜਿਹੜਾ ਕੁਝ ਵੀ ਕੈਂਸਲ ਕੀਤਾ ਜਾ ਸਕਦਾ। ਬਟ ਅਸੀਂ ਤਾਂ ਖੁਦ ਇਹੀ ਚੀਜ਼ ਪੜ੍ਹਾਉਂਦੇ ਆਏ ਹਾਂ ਤੇ ਇਹੀ ਚੀਜ਼ ਪੜ੍ਹਦੇ ਆਏ ਹਾਂ ਕਿ ਜਦੋਂ ਵੀ ਕੋਈ ਘਟਨਾ ਦੇ ਸਬੰਧ 'ਚ ਕੋਈ ਐਪਲੀਕੇਸ਼ਨ ਮੂਵ ਹੁੰਦੀ ਆ, ਤੇ ਉਸ ਸਬੰਧ ਦੇ ਵਿੱਚ ਜਿਹੜਾ ਐਫਆਈਆਰ ਲੌਜ ਕਰਨੀ ਬਣਦੀ ਆ। ਪਰ ਸਾਨੂੰ ਯਕੀਨ ਹੈ ਆਪਣੇ ਮਾਨਯੋਗ ਡੀਸੀਪੀ ਸਾਹਿਬ ਤੇ, ਸੀਪੀ ਸਾਹਿਬ ਤੇ ਵਿਸ਼ਵਾਸ ਹੈ ਸਾਨੂੰ ਆਪਣੇ ਅਫਸਰਾਂ ਤੇ ਕਿ ਉਹ ਸਾਨੂੰ ਇਸ ਸਬੰਧ ਦੇ ਵਿੱਚ ਨਿਆਂ ਜ਼ਰੂਰ ਦੇਣਗੇ। Thank you lot of.